ਤੇ ਇਤਿਹਾਸ ਦੇ ਵਿੱਚ ਜਿਹੜੀ ਮਹਿਰਾਜ ਦੀ ਜੰਗ ਹੈ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੱਤਣੀ ਕੀਤੀ ਹੈ। ਤੇ ਇਸ ਜੰਗ ਦੇ ਵਿੱਚ ਜਿੱਤ ਤੋਂ ਬਾਅਦ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਫੱਟੜ ਹੋਏ ਸਿੱਖਾਂ ਦੇ ਜਿਹੜੇ ਚਿਹਰੇ ਨੇ ਉਹਨਾਂ ਨੂੰ ਆਪਣੇ ਹਜ਼ੂਰੀਏ ਭਾਵ ਕੇ ਪਰਨੇ ਦੇ ਨਾਲ ਸਾਫ਼ ਕਰ ਰਹੇ ਨੇ ਤੇ ਗੁਰੂ ਦੇ ਸਿੱਖਾਂ ਦਾ ਜਿਹੜਾ ਸਿਰ ਹੈ ਉਹ ਗੁਰੂ ਦੀ ਝੋਲੀ ਵਿੱਚ ਹੈ। ਕਈ ਸਿੱਖ ਸ਼ਹੀਦ ਹੋ ਚੁੱਕੇ ਨੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਬੜੇ ਹੀ ਪ੍ਰੇਮ ਦੇ ਨਾਲ ਉਹਨਾਂ ਦੇ ਕੇਸਾਂ ਨੂੰ ਸਵਾਰ ਰਹੇ ਨੇ, ਆਪਣੇ ਹਜ਼ੂਰੀਏ ਦੇ ਨਾਲ ਉਹਨਾਂ ਦੇ ਮੁੱਖ ਸਾਫ਼ ਕਰ ਰਹੇ ਨੇ। ਤੇ ਇਹ ਸਾਰਾ ਸੀਨ ਵੇਖ ਕੇ ਇੱਕ ਸਿੱਖ ਰੋਣ ਲੱਗ ਪਿਆ ਹੈ, ਜਿਹਦਾ ਨਾਮ ਭਾਈ ਮੁਗਲੂ ਆਇਆ ਹੈ ਇਤਿਹਾਸ ਵਿੱਚ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਪਾਵਨ ਸਰੀਰਾਂ ਨੂੰ ਆਪਣੇ ਹੱਥੀਂ ਚਿਖਾ ਤੇ ਲਟਾਉਣਾ ਕੀਤਾ ਹੈ ਤੇ ਸੰਸਕਾਰ ਦੀ ਸੇਵਾ ਆਪਣੇ ਹੱਥੀਂ ਲਈ ਹੈ। ਉਪਰੰਤ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਭਾਈ ਮੁਗਲੂ ਤੋਂ ਪੁੱਛਦੇ ਹਨ ਕਿ ਭਾਈ ਸਿੱਖਾ, ਤੂੰ ਰੋਣ ਕਿਉਂ ਲੱਗ ਪਿਆ ਹੈ? ਇਹ ਸ਼ਹੀਦੀਆਂ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦੀਆਂ ਨੇ ਤੇ ਸਿੱਖਾ ਤੂੰ ਰੋਣ ਲੱਗ ਪਿਆ ਹੈ। ਭਾਈ ਮੁਗਲੂ ਦੋਵੇਂ ਹੱਥ ਬੰਨ੍ਹ ਕੇ ਸਤਿਗੁਰਾਂ ਦੇ ਅੱਗੇ ਜੋਦੜੀ ਕਰਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ, ਮੈਂ ਸ਼ਹੀਦੀਆਂ ਦੇ ਡਰ ਤੋਂ ਨਹੀਂ ਰੋ ਰਿਹਾ, ਮੈਂ ਇਸ ਕਰਕੇ ਰੋ ਰਿਹਾ ਹਾਂ ਕਿ ਜੇ ਮੈਂ ਕਿਤੇ ਆਕਾਸ਼ ਸ਼ਹੀਦ ਹੋ ਜਾਂਦਾ ਇਸ ਜੰਗ ਵਿੱਚ ਤੇ ਮੇਰਾ ਸਿਰ ਤੁਹਾਡੀ ਗੋਦੀ ਵਿੱਚ ਹੋਣਾ ਸੀ। ਇਹਨਾਂ ਸਰੀਰਾਂ ਦੇ ਵੱਡੇ ਭਾਗ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਸੀਂ ਆਪਣੇ ਕਰ ਕਮਲਾਂ ਦੇ ਨਾਲ ਇਹਨਾਂ ਸਰੀਰਾਂ ਨੂੰ ਹਲਤ ਤੇ ਪਲਤ ਤੋਂ ਪਾਰ ਕੀਤਾ ਹੈ। ਗੁਰੂ ਸਾਹਿਬ ਬੜੇ ਖੁਸ਼ ਹੋਏ ਨੇ। ਭਾਈ ਮੁਗਲੂ ਨੂੰ ਆਪਣੀ ਛਾਤੀ ਦੇ ਨਾਲ ਲਾ ਕੇ ਕਹਿੰਦੇ ਨੇ, ਭਾਈ ਮੁਗਲੂ, ਜਦੋਂ ਤੂੰ ਅਕਾਲ ਚਲਾਣਾ ਕਰੇਗਾ ਤੇਰਾ ਸਿਰ ਜਿਹੜਾ ਹੈ ਉਹ ਗੁਰੂ ਦੀ ਗੋਦੀ ਵਿੱਚ ਹੋਏਗਾ। ਇਸ ਤਰ੍ਹਾਂ ਸਮਾਂ ਆਪਣੀ ਚਾਲ ਚੱਲਦਾ ਗਿਆ ਹੈ। ਛੇਵੇਂ ਪਾਤਸ਼ਾਹ ਤੋਂ ਬਾਅਦ ਸੱਤਵੇਂ ਪਾਤਸ਼ਾਹ ਨੂੰ ਗੁਰਤਾ ਗੱਦੀਆਂ ਮਿਲੀਆਂ ਨੇ। ਉਸ ਤੋਂ ਬਾਅਦ ਅੱਠਵੇਂ ਪਾਤਸ਼ਾਹ ਨੂੰ ਗੁਰਤਾ ਗੱਦੀਆਂ ਮਿਲੀਆਂ ਨੇ। ਉਸ ਤੋਂ ਬਾਅਦ ਸੰਗਤ ਜੀ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰਤਾ ਗੱਦੀ ਦੇ ਸੁਭਾਗ ਪ੍ਰਾਪਤ ਹੋਏ ਨੇ। ਇੱਕ ਦਿਨ ਇਸੇ ਹੀ ਤਰ੍ਹਾਂ ਸੰਗਤ ਵਿੱਚ ਬਚਨ ਬਿਲਾਸ ਕਰਦਿਆਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸੰਗਤ ਨੂੰ ਬਚਨ ਕੀਤੇ ਕਿ ਘੋੜੇ ਦੀ ਤਿਆਰੀ ਕਰੋ, ਤੇ ਸਤਿਗੁਰਾਂ ਨੇ ਬਹੁਤ ਹੀ ਜਲਦੀ ਦੇ ਨਾਲ ਪੰਡਾਲਾਂ ਨੂੰ ਸਮਾਪਤ ਕਰਕੇ ਘੋੜੇ ਦੀ ਸਵਾਰੀ ਕਰਕੇ ਭਾਈ ਮੁਗਲੂ ਦੇ ਘਰ ਆਪਣੇ ਚਰਨ ਪਾਏ ਨੇ। ਮਾਲਵੇ ਦੀ ਧਰਤੀ ਤੇ ਅੱਜ ਵੀ ਭਾਈ ਮੁਗਲੂ ਦਾ ਹੰਡਾਇਆ ਵਿਖੇ ਇੱਕ ਬਹੁਤ ਹੀ ਰਮਣੀਕ ਗੁਰਦੁਆਰਾ ਜਿਹੜਾ ਹੈ ਉਹ ਸੁਸ਼ੋਭਿਤ ਹੈ। ਭਾਈ ਮੁਗਲੂ ਉਸ ਸਮੇਂ ਬਿਰਧ ਹੋ ਚੁੱਕੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਾ ਕਰਕੇ ਭਾਈ ਮੁਗਲੂ ਦਾ ਜਿਹੜਾ ਸਿਰ ਹੈ ਆਪਣੀ ਗੋਦੀ ਵਿੱਚ ਰੱਖਣਾ ਕੀਤਾ ਹੈ ਤੇ ਬੜੇ ਹੀ ਪ੍ਰੇਮ ਦੇ ਨਾਲ ਆਪਣੇ ਕਰ ਕਮਲਾਂ ਦੇ ਨਾਲ ਭਾਈ ਮੁਗਲੂ ਦੇ ਕੇਸਾਂ ਨੂੰ ਸਵਾਰਿਆ ਹੈ, ਮੱਥੇ ਤੇ ਅਸ਼ੀਰਵਾਦ ਦਿੱਤਾ ਹੈ। ਸਤਿਗੁਰ ਜੀ ਕਹਿੰਦੇ ਨੇ, ਭਾਈ ਮੁਗਲੂ, ਤੇਰੇ ਨਾਲ ਬਚਨ ਕੀਤੇ ਸੀ, ਜਦੋਂ ਤੂੰ ਅਕਾਲ ਚਲਾਣਾ ਕਰੇਗਾ ਤੇਰਾ ਸਿਰ ਗੁਰੂ ਦੀ ਗੋਦੀ ਵਿੱਚ ਹੋਏਗਾ। ਐਸਾ ਗੁਰੂ ਕਿਤੋਂ ਲੱਭਣਾ ਨਹੀਂ ਹੈ ਸੰਗਤ ਜੀ। ਇਹ ਜੋਗੀਆਂ ਦਾ ਪੰਥ ਨਹੀਂ ਹੈ, ਇਸ ਪੰਥ ਨੂੰ ਚਲਾਉਣਾ ਕੀਤਾ ਹੈ ਜਿਨ੍ਹਾਂ ਸਰੀਰਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਚਾਰ ਉਦਾਸੀਆਂ ਕਰਕੇ ਠੱਗਾਂ ਨੂੰ ਸੰਤ ਬਣਾਇਆ ਹੈ। ਪਾਪੀ ਲੋਕ ਜਿਹੜੇ ਮਨੁੱਖਾਂ ਦਾ ਮਾਸ ਖਾਂਦੇ ਸਨ, ਉਹਨਾਂ ਨੂੰ ਸੰਤ ਬਣਾਇਆ ਹੈ। ਸੰਗਤ ਜੀ, ਅੱਜ ਜਿੰਨੀ ਵੀ ਸਿੱਖੀ ਹੈ ਮਹਾਰਾਸ਼ਟਰ ਦੀ ਧਰਤੀ ਤੇ, ਉਹ ਸੰਤ ਕੌਡੇ ਦੀ ਬਦੌਲਤ ਹੈ। ਉਸ ਤੋਂ ਉਪਰੰਤ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠ ਕੇ ਦੇਗ ਦੇ ਉਬਾਲੇ ਝੱਲ ਕਰਕੇ ਇਹ ਪੰਥ ਦੇ ਕਾਰਵਾਂ ਨੂੰ ਅੱਗੇ ਵਧਾਇਆ ਹੈ। ਉਸ ਤੋਂ ਬਾਅਦ ਨੌਵੇਂ ਗੁਰਦੇਵ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਦੀਨਾਂ ਦੀ ਰੱਖਿਆ ਵਾਸਤੇ ਦਿੱਲੀ ਚਾਂਦਨੀ ਚੌਂਕ ਵਿੱਚ ਆਪਣੇ ਸੀਸ ਦਾ ਬਲੀਦਾਨ ਦਿੱਤਾ ਹੈ। ਉਸ ਤੋਂ ਉਪਰੰਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਰਬੰਸ ਵਾਰ ਕੇ ਇਹ ਬਚਨ ਕੀਤੇ ਨੇ ਕਿ ਅੱਜ ਤੋਂ ਬਾਅਦ ਸਾਡੀ ਆਤਮਾ ਗ੍ਰੰਥ ਵਿੱਚ ਹੋਏਗੀ ਤੇ ਸਾਡਾ ਸਰੀਰ ਪੰਥ ਵਿੱਚ ਹੋਏਗਾ। ਇਸ ਕਰਕੇ ਸੰਗਤ ਜੀ, ਅੱਜ ਸਾਡਾ ਜਿਹੜਾ ਜਨਮ ਤੇ ਮਰਨ ਜਿਹੜਾ ਕਟਾਉਣ ਦਾ ਸਾਧਨ ਹੈ, ਜਿਹੜਾ ਸਮਾਂ ਹੈ, ਬਹੁਤ ਸੁਹਾਵਾ ਹੈ। ਗੁਰੂ ਤੋਂ ਐਸੀਆਂ ਅਸੀਸਾਂ ਲਈਏ, ਬਾਣੀ ਤੇ ਬਾਣੇ ਦੇ ਧਾਰਨੀ ਹੋਈਏ। ਸਾਡੇ ਘਰ ਗੰਗਾ ਹੈ। ਬਾਣੀ ਤੇ ਬਾਣੇ ਦੇ ਧਾਰਨੀ ਹੋ ਕਰਕੇ ਆਪਣਾ ਜਨਮ ਤੇ ਮਰਨ ਜਿਹੜਾ ਹੈ ਉਹ ਸਤਿਗੁਰਾਂ ਤੋਂ ਕਟਾਉਣਾ ਕਰੀਏ।